ਸਤਿ ਸ਼੍ਰੀ ਅਕਾਲ ਜੀ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬੈਠੋ ਬੈਠੋ ਸਰ, ਬੈਠੋ।
ਮੈਡਮ ਜੀ, ਇਹ ਬਾਹਰ ਬੂਰ ਭੇਜਣ ਵਾਲਾ ਦਫ਼ਤਰ ਆ?
ਹਾਂਜੀ ਹਾਂਜੀ ਜੀ, ਬਾਹਰ ਭੇਜਣ ਵਾਲਾ ਹੀ ਦਫ਼ਤਰ।
ਮੈਡਮ ਜੀ,
ਤੁਸੀਂ ਆਪਣੇ ਮੁੰਡੇ ਨੂੰ ਬਾਹਰ ਭੇਜਣਾ ਜੀ?
ਨਹੀਂ ਨਹੀਂ ਮੈਡਮ ਜੀ, ਮੁੰਡਾ ਮੇਰਾ ਤੇ ਪਹਿਲਾਂ ਹੀ ਬਾਹਰ ਗਿਆ ਜੀ।
ਅੱਛਾ ਅੱਛਾ ਅੱਛਾ, ਬੇਟੀ ਨੂੰ ਭੇਜਣਾ?
ਹਾਂਜੀ। ਨਹੀਂ ਜੀ ਨਹੀਂ, ਬੇਟੀ ਮੈਨੂੰ ਵੀ ਨਹੀਂ ਮੈਡਮ ਜੀ, ਬੇਟੀ ਤੇ ਮੇਰੀ ਆਈ ਨਹੀਂ, ਮੇਰਾ ਕੱਲਾ ਕੱਲਾ ਮੁੰਡਾ ਸੀ ਮੈਡਮ ਜੀ, ਉਹੀ ਗਿਆ ਜੀ ਬਾਹਰ।
ਅੱਛਾ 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 ਅੱਛਾ। ਤੇ ਫਿਰ ਕੀ ਕਰਨਾ ਹੈ ਜੀ ਤੁਸੀਂ?
ਮੈਡਮ ਜੀ, ਮੈਂ ਤੇ ਬਾਹਰ ਜਾਣ ਬਾਰੇ ਗੱਲ ਕਰਨੀ ਸੀ ਤੁਹਾਡੇ ਨਾਲ।
ਅੱਛਾ ਅੱਛਾ, ਤੁਸੀਂ ਆਪ ਜਾਣਾ ਜੀ?
ਹਾਂਜੀ ਮੈਡਮ ਜੀ, ਬਾਹਰ ਜਾਣਾ ਜੀ। ਪਰ ਮੈਡਮ ਜੀ, ਮੈਨੂੰ ਇੱਕ ਗੱਲ ਦੱਸੋ, ਆਹ ਬਾਹਰ ਤੁਸੀਂ ਟੂਟੀਆਂ ਬੜੀਆਂ ਚਲਾ ਕੇ ਰੱਖੀਆਂ।
ਅੱਛਾ ਅੱਛਾ ਅੱਛਾ। ਹੂੰ। ਉਹ ਸਰ ਇਦਾਂ ਵਾ ਕਿ ਅਸੀਂ ਨਾ ਉਹ ਛੋਟੀ ਜੀ ਬਾਹਰ ਕਿਆਰੀ ਬਣਾਈ ਸੀਗੀ, ਥੋੜੇ ਪੇੜ ਪੂੜ ਲਾਣ ਕਰਕੇ, ਤੇ ਉਹ ਸਾਡਾ ਲੱਗਦਾ ਮਾਲੀ ਟੂਟੀ ਚਲਦੀ ਛੱਡ ਗਿਆ।
ਅੱਛਾ ਜੀ, ਅੱਛਾ ਜੀ। ਪਾਣੀ ਸਾਡੇ ਦੇਸ਼ ਦੇ ਵਿੱਚ ਤੇ ਸਾਡੇ ਖਾਸ ਕਰਕੇ ਪੰਜਾਬ ਦੇ ਵਿੱਚ ਮੈਡਮ ਜੀ ਪਾਣੀ ਦੀ ਬਹੁਤ ਕਿੱਲਤ ਹੋਣ ਵਾਲੀ ਆ। ਉਹ ਕਿੱਲਤ ਹੋਣ ਵਾਲੀ ਨਹੀਂ ਆ ਮੈਡਮ ਜੀ, ਕਿੱਲਤ ਹੋ ਚੁੱਕੀ ਆ।
ਹਾਂਜੀ ਹਾਂਜੀ
ਉਹ ਤੁਸੀਂ ਤੇ ਪੜ੍ਹੇ ਲਿਖੇ ਜੇ ਮੈਡਮ ਜੀ, ਜੇ ਤੁਹਾਡੇ ਵਰਗੇ ਪੜ੍ਹੇ ਲਿਖੇ ਲੋਕੀ ਪਾਣੀ ਦੀ ਸੰਭਾਲ ਨਹੀਂ ਕਰਨਗੇ ਤੇ ਸਾਡੇ ਵਰਗੇ ਅਨਪੜ੍ਹ ਤੇ ਦੇਖੋ ਜੀ ਫਿਰ ਵੀ ਗਲਤੀ ਕਰ ਲੈਣਗੇ।
ਹਾਂਜੀ ਹਾਂਜੀ। ਨਹੀਂ ਨਹੀਂ, ਅੱਛਾ।
ਪਿੰਡਾਂ 'ਚ ਨਹੀਂ ਪਾਣੀ ਹੈਗਾ।
ਅੱਛਾ ਜੀ।
ਉਹ ਬੜੇ ਸਾਲ ਪਹਿਲਾਂ ਅਸੀਂ ਸੁਣਦੇ ਹੁੰਦੇ ਸੀ ਨਹਿਰਾਂ ਦਾ ਲੋਕੀ ਪਾਣੀ ਲੈ ਕੇ ਆਉਂਦੇ ਆ, ਉਹ ਕਿਤੇ ਦੂਰੋਂ ਦੂਰੋਂ ਲਿਆਂਦੇ, ਕਿਤੇ ਕਿਤੇ ਨਲਕਾ ਲੱਗਾ ਹੁੰਦਾ ਸੀ, ਉਹ ਖੂਹਾਂ ਚੋਂ ਕੱਢਦੇ ਸੀ ਮੈਡਮ ਜੀ। ਉਹੀ ਦੌਰ ਮੈਡਮ ਜੀ ਵਾਪਸ ਆ ਗਿਆ। ਪਾਣੀ ਦੀ ਸੰਭਾਲ ਕਰਨੀ ਹੁਣ ਬਹੁਤ ਹੀ ਜ਼ਰੂਰੀ ਆ।
ਸਹੀ ਗੱਲ ਆ ਬਾਬਾ ਜੀ, ਸਹੀ ਗੱਲ ਆ।
ਉਹ ਮੈਡਮ ਜੀ, ਅਸੀਂ ਤੇ ਜਿਹੜੀਆਂ ਫਸਲਾਂ ਤੇ ਪਾਣੀ ਜ਼ਿਆਦਾ ਲੱਗਦਾ ਨਾ, ਅਸੀਂ ਉਹ ਫਸਲਾਂ ਹੀ ਉਗਾਉਣੀਆਂ ਬੰਦ ਕਰ ਦਿੱਤੀਆਂ।
ਅੱਛਾ।
ਸਰਕਾਰ ਨੇ ਕਹਿ ਦਿੱਤਾ ਸਾਨੂੰ ਵੀ ਘੱਟ ਪਾਣੀ ਵਾਲੀਆਂ ਫਸਲਾਂ ਬੀਜੋ, ਤੇ ਅਸੀਂ ਉਹੀ ਫਸਲਾਂ ਬੀਜਦੇ ਜਿਹ 'ਚ ਪਾਣੀ ਦੀ ਘੱਟ ਵਰਤੋਂ। ਮੈਡਮ ਜੀ, ਤੁਹਾਡਾ ਤੇ ਦਫ਼ਤਰ ਹੀ ਬੜਾ ਸੋਹਣਾ ਮੈਡਮ ਜੀ, ਬੜਾ ਠੰਡਾ ਠੰਡਾ ਲੱਗ ਰਿਹਾ ਮੈਡਮ ਜੀ।
ਹਾਂ
ਇਹ ਮੈਡਮ ਜੀ, ਏਸੀ ਉਸੀ ਚਲਾਇਆ ਤੁਸੀਂ?
ਹਾਂਜੀ ਹਾਂਜੀ ਸਰ, ਏਸੀ ਚੱਲਦੇ ਪਏ ਜੀ।
ਅੱਛਾ, ਏਸੀ ਚੱਲਦੇ ਮੈਡਮ ਜੀ। ਵਾਹ ਮੈਡਮ ਜੀ, ਇੱਕ ਗੱਲ ਆ, ਏਸੀ ਨਾਲ ਪੂਰਾ ਕਮਰਾ ਠੰਡਾ ਹੋ ਜਾਂਦਾ।
ਹੂੰ। ਹਾਂਜੀ ਹਾਂਜੀ ਹਾਂਜੀ, ਉਹ
ਮੈਡਮ ਜੀ, ਤੁਸੀਂ ਨੌਕਰੀ ਕਰਦੇ ਹੋ ਨਾ ਇੱਥੇ?
ਹਾਂਜੀ, ਮੈਂ ਇੱਥੇ ਜੌਬ ਕਰਦੀ ਹਾਂ ਜੀ।
ਅੱਛਾ ਅੱਛਾ, ਤਾਂ ਹੀ ਮੈਡਮ ਜੀ, ਦੇਖੋ ਜੇ ਖੁਦ ਮਾਲਕ ਬਣਨਾ, ਗੁੱਸਾ ਨਾ ਕਰੋ ਮੈਡਮ ਜੀ, ਵੈਸੇ ਉਹ ਚੀਜ਼ ਜ਼ਰੂਰਤ ਆ ਤਾਂ ਹੀ ਚਲਾਣਗੇ। ਹੁਣ ਦੇਖੋ ਤੁਸੀਂ ਇਕੱਲੇ ਬੈਠੇ, ਤਿੰਨ ਤਿੰਨ ਏਸੀ ਚਲਾਏ ਮੈਡਮ ਜੀ। ਉਹ ਇਹਨਾਂ ਦੇ ਪਿੱਛੋਂ ਜਿਹੜੀ ਗਰਮ ਗਰਮ ਹਵਾ ਨਿਕਲਦੀ ਨਾ, ਇਹ ਵੀ ਸਾਰੀ ਵਾਤਾਵਰਨ ਨੂੰ ਖਰਾਬ ਕਰਦਾ ਸਾਡੇ ਨੂੰ।
ਹਾਂ ਹਾਂ। ਹਾਂਜੀ ਹਾਂਜੀ ਹਾਂਜੀ।
ਇਹ ਜ਼ਹਿਰੀਲੀਆਂ ਗੈਸਾਂ ਨਿਕਲਦੀਆਂ।
ਹੂੰ ਹੂੰ ਹੂੰ
ਐਵੇਂ ਥੋੜਾ ਸਰਕਾਰ ਕਹਿੰਦੀ ਹੈ ਦਰਖਤ ਲਾਓ, ਦਰਖਤ ਲਾਓ, ਦਰਖਤ ਲਾਓ, ਕਿਉਂਕਿ ਇਹ ਦਰਖਤ ਜਿਹੜੇ ਲਗਾਉਣ ਦੇ ਨਾਲ ਹਵਾ ਸ਼ੁੱਧ ਹੁੰਦੀ ਆ।
ਹੂੰ ਹੂੰ।
ਘਰ ਦੇ ਵਿੱਚ ਉਹ 10 ਦਰਖਤ ਲੱਗੇ ਹੋਣ ਨਾ, 10 ਦਰਖਤ, ਤੇ ਬੰਦੇ ਦੀ ਉਮਰ 7 ਸਾਲ ਹੋਰ ਵੱਧ ਜਾਂਦੀ ਆ।
ਤਾਂ ਹੀ ਕਰਕੇ ਕਹਿੰਦੇ ਆ ਜ਼ਿਆਦਾ ਤੋਂ ਜ਼ਿਆਦਾ ਦਰਖਤ ਲਗਾਓ। ਦਰਖਤ ਲਗਾਉਣ ਦੇ ਨਾਲ ਹੀ ਸਾਰੀਆਂ ਚੀਜ਼ਾਂ ਠੀਕ।
ਮੈਡਮ ਜੀ, ਸਾਡੇ ਜਿਹੜਾ ਨਾ ਪੂਰਾ ਜਿੰਨਾ ਵਾਯੂ ਮੰਡਲ ਦੇ ਵਿੱਚ ਸਭ ਕੁਝ ਸਿਸਟਮ ਗਲਤ ਹੋ ਗਿਆ। ਕੀ ਕਹਿੰਦੇ ਹੁੰਦੇ ਆ ਮੈਡਮ ਜੀ ਉਹ ਗਲੋਬਲ,
global warming.
ਹਾਂ ਗਲੋਬਲ, ਹਾਂ ਵਾਰਨਿੰਗ ਵਾਰਨਿੰਗ, ਹਾਂ ਮੈਡਮ ਜੀ ਉਹੀ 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 ਕਹਿੰਦੇ ਮੈਡਮ ਜੀ, ਉਹ ਹੁੰਦਾ ਅਸਲ ਵਿੱਚ ਕੀ ਆ?
ਵਾਰਮਿੰਗ। global warming ਦਾ ਮਤਲਬ ਹੈ ਕਿ ਤਾਪਮਾਨ ਵਿੱਚ ਲਗਾਤਾਰ ਵਾਧਾ ਹੋਣਾ। ਇਹਦੇ ਕਰਕੇ ਕਈ ਥਾਵਾਂ ਤੇ ਭੂਚਾਲ ਤੇ ਤੂਫਾਨ ਤੇ ਸੋਕਾ ਪੈ ਜਾਂਦਾ ਹੈ। ਦੇਖੋ ਹੁਣ ਪਤਾ ਕੀ ਹੋਇਆ ਵਾ, ਲੋਕਾਂ ਨੇ ਬਣਾ ਲਏ ਮਕਾਨ ਦਰਖਤ ਕੱਟ ਕੇ, ਤੇ ਸਰਕਾਰ ਨੇ ਬਣਾਤੀਆਂ ਸੜਕਾਂ।
ਹਾਂਜੀ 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 ਹਾਂਜੀ। ਉਹ ਮੈਡਮ ਜੀ, ਅਸੀਂ ਜਿਹੜੇ ਦਰਖਤ ਐਡੇ ਐਡੇ 20 20 30 30 ਸਾਲ ਹੋ ਗਏ ਬੂਟੇ ਲਾ ਕੇ ਅਸੀਂ ਵੱਡੇ ਕੀਤੇ ਆ, ਉਹ ਸਰਕਾਰ ਨੇ ਸੜਕਾਂ ਚੌੜੀਆਂ ਕਰਨ ਦੇ ਬਹਾਨੇ ਸਾਰੇ ਦਰਖਤ ਕੱਟ ਦਿੱਤੇ ਆ।
ਹਾਂਜੀ ਹਾਂਜੀ
ਬੀਬੀ, ਤੈਨੂੰ ਤਾਂ ਸਾਰੀ ਪੂਰੀ ਤਰ੍ਹਾਂ ਨੌਲੇਜ ਆ।
ਹਾਂਜੀ, ਰਾਤ ਹੋਈ ਜਾਣੀ। ਬਾਬਾ ਜੀ, ਆਪਾਂ ਵੀ ਪੜ੍ਹਦੇ ਰਹੀਦਾ ਮਾੜਾ ਮੋਟਾ ਜਿਹਾ ਵੀ ਆ।
ਹਾਂ, ਇਹ ਲਾਈਟ ਮੈਡਮ ਜੀ ਰੋਜ਼ ਜਾਂਦੀ ਕਿ ਕੱਟ ਕੁੱਟ ਲੱਗ ਗਿਆ ਕੋਈ ਇਹ?
ਉਹ ਬਾਬਾ ਜੀ, ਲਾਈਟ ਤਾਂ ਜ਼ਿਆਦਾ ਜਾਂਦੀ ਆ ਕਿ ਜਿੱਦਾਂ ਅਸੀਂ ਤਿੰਨ ਤਿੰਨ ਏਸੀ ਚਲਾਏ ਆ, ਐਦਾਂ ਲੋਕਾਂ ਨੇ ਵੀ ਚਲਾਏ ਹੋਏ ਆ, ਹੈਨਾ।
ਹਾਂ ਮੈਡਮ, ਉਹ ਮੈਡਮ ਜੀ ਦੇਖੋ,
ਅੱਜ ਕੱਲ ਇਕੱਠੇ ਮਿਲ ਕੇ ਤਾਂ ਲੋਕੀ ਬਹਿੰਦੇ ਨਹੀਂ ਇੱਕ ਕਮਰੇ 'ਚ, ਸਾਰੇ ਬੱਚੇ ਵੀ ਆਪਣੇ ਆਪਣੇ ਕਮਰਿਆਂ ਦੇ ਵਿੱਚ ਰਹਿੰਦੇ, ਠੀਕ ਹੈ।
ਹਾਂਜੀ ਹਾਂਜੀ, ਸਭ ਦੇ ਕਮਰੇ ਅਲੱਗ-ਅਲੱਗ ਮੈਡਮ ਜੀ ਹੋ ਗਏ ਆ, ਸਾਰਿਆਂ ਦੇ ਏਸੀ ਅਲੱਗ-ਅਲੱਗ ਹੋ ਗਏ ਆ।
ਤੇ ਹਾਂਜੀ, ਏਸੀ ਵੀ ਇਹ ਹੈ ਨਾ ਕਿ ਏਸੀ ਦੇ ਪਿੱਛੋਂ ਜਿਹੜੀਆਂ ਗਰਮ ਹਵਾ ਨਿਕਲਦੀ ਆ, ਇਹ ਸਾਰੀ ਹਵਾ ਦੇ ਵਿੱਚ ਮਿਲ ਜਾਂਦੀ ਆ ਤੇ ਹਵਾ ਜਿਹੜੀ ਦੂਸ਼ਿਤ ਹੋ ਜਾਂਦੀ ਆ।
ਹਾਂਜੀ ਹਾਂਜੀ, ਹਵਾ ਦੇ ਵਿੱਚ ਮਿਲ ਦੂਸ਼ਿਤ ਹੋ ਜਾਂਦੀ।
ਤਾਂ ਹੀ ਕਰਕੇ ਤਾਂ ਅੱਜ ਕੱਲ ਸਾਹ ਚੜ੍ਹਦੇ ਲੋਕਾਂ ਨੂੰ, ਸਾਹ ਦੀਆਂ ਬਿਮਾਰੀਆਂ ਹੋਣ ਲੱਗ ਪਈਆਂ ਅੱਜ ਕੱਲ।
ਹਾਂਜੀ ਮੈਡਮ ਜੀ, ਬਹੁਤ ਇਸੇ ਕਰਕੇ ਮੈਡਮ ਜੀ, ਜਦੋਂ ਹਵਾ ਹੀ ਨਹੀਂ ਸਹੀ ਹੈਗੀ ਆ ਤੁਸੀਂ।
ਤੁਹਾਡੇ ਪਿੰਡਾਂ 'ਚ ਤਾਂ ਸਹੀ ਹੋਣੀ ਬਾਬਾ ਜੀ ਹਵਾ ਹੁਵਾ।
ਮੈਡਮ ਜੀ ਹੋਣੀ ਹੈ, ਪਰ ਅੱਜ ਕੱਲ ਪਿੰਡਾਂ ਸ਼ਹਿਰਾਂ 'ਚ ਸਭ ਇੱਕੋ ਹੀ ਹੋਇਆ ਪਿਆ ਜੀ।
ਆਹੋ, ਲੋਕਾਂ ਨੇ ਅੱਜ ਕੱਲ ਬਾਬਾ ਜੀ ਪਿੰਡਾਂ 'ਚ ਵੀ ਬਹੁਤ ਲਾ ਲਏ ਹੋਏ।
ਅੱਜ ਕੱਲ ਉੱਥੇ ਵੀ ਦੇਖੋ ਜੀ ਪਰਾਲੀ ਨੂੰ ਅੱਗ ਲਾਈ ਜਾਂਦੇ, ਕੋਈ ਕਿਤੇ ਕਿਤੇ ਕੁਛ ਲਾਈ ਹੈ। ਵਾਧੂ ਲੋਕਾਂ ਨੂੰ ਸਮਝਾਈਦਾ ਵੀ ਜਿੱਥੇ ਜ਼ਰੂਰਤ ਹੈ ਉੱਥੇ ਕੰਮ ਕਰੋ ਵੀ ਦੇਖੋ ਹਨਾ ਵੀ, ਪਰ ਹੁਣ ਚੱਲੀ ਜਾਂਦਾ ਮੈਡਮ ਜੀ, ਕੀ ਕਰੀਏ, ਸਮਝਾਈਦਾ ਬਸ।
ਸਹੀ ਗੱਲ ਆ, ਸਹੀ ਗੱਲ ਆ ਬਾਬਾ ਜੀ।
ਹੁਣ ਜਿੱਦਾਂ ਅਸੀਂ ਤੁਹਾਨੂੰ ਕਹਿ ਦਈਦਾ, ਇਦਾਂ ਜਦੋਂ ਕੋਈ ਸਾਹਮਣੇ ਆਏ ਤਾਂ ਕਹਿ ਦਈਦਾ, ਪਰ ਹੁਣ ਲੋਕ ਮੰਨਦੇ ਮੁੰਨਦੇ ਨਹੀਂ ਹੈਗੇ।
ਹੂੰ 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 ਹੂੰ।
ਪਰ ਹੁਣ ਮੈਡਮ ਜੀ ਪਾਣੀ ਸਿਰ ਦੇ ਉੱਪਰੋਂ ਨਿਕਲ ਚੁੱਕਾ।
ਅੱਛਾ।
ਜੇ ਅਸੀਂ ਹੁਣ ਵੀ ਆਪਣੇ ਵਾਤਾਵਰਨ ਬਾਰੇ ਧਿਆਨ ਨਾ ਨਾ ਕੀਤਾ ਮੈਡਮ ਜੀ, ਤੇ ਦਰਖਤ ਨਾ ਬੀਜੇ, ਬਿਜਲੀ ਦੀ ਬਚਤ ਨਾ ਕੀਤੀ, ਪਾਣੀ ਦੀ ਬਚਤ ਨਾ ਕੀਤੀ, ਤੇ ਮੈਡਮ ਜੀ ਆਉਣ ਵਾਲਾ ਟਾਈਮ ਬੜਾ ਖਤਰਨਾਕ ਜੀ।
ਹੂੰ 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 ਹੂੰ।
ਹੁਣ ਆਪਣਾ ਨਾਰਾ ਮੈਡਮ ਜੀ ਉਹ ਨਹੀਂ ਰਹਿ ਗਿਆ ਵੀ ਦਰਖਤ ਲਾਓ, ਦਰਖਤ ਲਾਓ, ਉਹ ਦਰਖਤ ਲਾਓ ਤੇ ਦਰਖਤ ਬਚਾਓ।
ਕਹਿੰਦੇ ਸੀ ਪੰਜਾਬ ਦੇ ਵਿੱਚ 33% ਜੰਗਲ ਆ।
ਹਾਂ, ਅੱਛਾ ਜੀ, 33% ਹੁੰਦੇ ਸੀ ਜੰਗਲ ਜੀ ਮੈਡਮ ਜੀ?
ਹਾਂਜੀ, ਹੁਣ ਕਿੰਨੇ ਰਹਿ ਗਏ?
ਬੱਲੇ,
3.67 ਸਾਰੇ। ਇਹ ਪਤਾ ਕੀ ਹੈ ਬਾਬਾ ਜੀ, ਤੁਹਾਡੇ ਵੀ ਹੁਣ ਪਿੰਡਾਂ ਦੇ ਵਿੱਚ ਲੋਕਾਂ ਨੂੰ ਟਿਊਬਵੈੱਲ ਜਿੰਨੇ ਆ ਨਾ, ਉਹਨਾਂ ਦੇ ਲਾਗੇ ਛਾਗੇ ਜਿੰਨੇ ਦਰਖਤ ਹੋ ਸਕਦੇ ਨਾ ਲਾ ਦੇਣੇ ਚਾਹੀਦੇ ਮੇਰੇ ਹਿਸਾਬ ਨਾਲ ਤਾਂ।
ਅੱਛਾ ਜੀ, ਇਹ ਤੇ ਬੜਾ ਫਰਕ। ਹਾਂ ਗੁੱਡੀ, ਆਹ ਤੇਰੀ ਗੱਲ ਮੈਨੂੰ ਬੜੀ ਵਧੀਆ ਲੱਗੀ। ਇਹ ਤੇ ਸਰਕਾਰ ਨੂੰ ਵੀ ਆਪਾਂ ਨੂੰ ਗੱਲ ਪਹੁੰਚਾਉਣੀ ਚਾਹੀਦੀ ਹੈ ਵੀ ਜਿੱਥੇ ਜਿੱਥੇ ਟਿਊਬਵੈੱਲ ਲੱਗੇ ਆ, ਜਿੱਥੇ ਜਿੱਥੇ ਪਾਣੀ ਪਹਿਲਾਂ ਹੀ ਹੈਗਾ, ਉੱਥੇ ਉੱਥੇ ਦਰਖਤ ਲਾ ਦਿਓ, ਬੂਟੇ ਲਾ ਦਿਓ।
ਹੂੰ। ਹਾਂ ਹਾਂ, ਸਾਈਡਾਂ ਤੇ ਲਾ ਦੋ।
ਹਾਂ, ਨਾਲੇ ਸਾਂਭ ਸੰਭਾਲ ਰਹੂਗੀ।
ਹੋਰ ਕੀ।
ਇਹ ਤੇ ਬੜੀ ਵਧੀਆ ਆਈਡੀਆ। ਚਲੋ ਛੱਡੋ ਮੈਡਮ ਜੀ, ਮੈਂ ਵੀ ਕਿਹੜੀਆਂ ਗੱਲਾਂ 'ਚ ਪੈ ਗਿਆ। ਤੁਸੀਂ ਮੈਨੂੰ ਇਹ ਦੱਸੋ, ਬਾਹਰ ਜਾਣਾ ਵਾਸਤੇ ਕੋਈ ਦੱਸੋ ਮੈਨੂੰ।
ਹਾਂਜੀ ਹਾਂਜੀ।
ਮੈਂ
ਤੁਸੀਂ ਸਰ ਫਾਈਲ ਲੈ ਕੇ ਆਏ ਆ ਆਪਣੀ?
ਹਾਂਜੀ ਹਾਂਜੀ, ਆਪਾਂ ਸਾਰੇ ਕਾਗਜ਼ ਪੱਤਰ ਲਿਆਏ ਜੀ ਨਾਲ।
ਦਿਓ ਫਾਈਲ ਆਪਣੀ।
ਇਹ ਅੱਛਾ ਜੀ, ਠੀਕ ਹੈ ਜੀ ਮੈਡਮ ਜੀ, ਹਲੋ ਹਲੋ। ਹਾਂ ਮੈਡਮ ਜੀ, ਇਹਦੇ ਫਾਈਲ ਦੇ ਵਿੱਚ ਸਾਰਾ ਕੁਝ ਹੀ ਲੱਗਾ ਜੀ।
ਅੱਛਾ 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 ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਸਰ।
ਆ ਮੈਡਮ ਜੀ, ਆਹ ਮੇਰਾ ਪਾਸਪੋਰਟ ਆ ਜੀ, ਆ ਮੇਰੇ ਸਾਰੇ ਕਾਗਜ਼ ਪੱਤਰ ਆ ਜੀ, ਇਹ ਹੈ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ। ਤੁਸੀਂ ਤਾਂ ਇਹ ਸਾਰੇ ਕਾਗਜ਼ ਬਣਾਏ ਹੋਏ ਜੀ।
ਹਾਂਜੀ ਹਾਂਜੀ ਮੈਡਮ ਜੀ, ਮੇਰਾ ਤੇ ਮੇਰੇ ਵਿਕਟਰ ਦਾ ਜੀ, ਇਹ ਦੋਨਾਂ ਦਾ ਅਸੀਂ ਇਹ ਕਰਨਾ ਜੀ ਮੈਡਮ ਜੀ, ਇਹ ਬਾਹਰ ਦਾ।
ਅੱਛਾ, ਇੱਕ ਹੋਰ ਬੱਚੇ ਦਾ ਵੀ ਹੈ ਵਿਕਟਰ ਦਾ।
ਹਾਂਜੀ ਹਾਂਜੀ
ਲੋ ਜੀ ਬਾਬਾ ਜੀ, ਆ ਗਈ ਜੇ ਲਾਈਟ ਹੁਣ ਭੇਜਦੇ ਤੁਹਾਡੇ।
ਮੈਡਮ ਜੀ, ਲਾਈਟ ਤੇ ਆ ਗਈ ਆ। ਦੇਖੋ ਤੁਸੀਂ ਮੇਰੀ ਫਾਈਲ ਦਾ ਕੀ ਬਣਿਆ, ਕੰਪਿਊਟਰ ਤੁਹਾਡਾ ਚੱਲਦਾ ਕਿ ਨਹੀਂ? ਆ ਦੇਖੋ ਇਹ ਤੇ।
ਹਾਂਜੀ ਹਾਂਜੀ, ਬਸ ਤੁਹਾਡੀ ਫਾਈਲ ਆਪਾਂ ਹੁਣ ਸੈਂਡ ਕਰ ਦੇਣੀ ਆ।
ਕਰ ਦੋ ਕਰ ਦੋ ਮੈਡਮ ਜੀ।
ਤੁਸੀਂ ਹੁਣ ਬਾਬਾ ਜੀ ਇਹ ਦੱਸੋ ਮੈਨੂੰ ਕਿ ਤੁਹਾਡਾ ਉੱਥੇ ਰਹਿੰਦਾ ਕੌਣ ਆ?
ਹਾਂਜੀ ਹਾਂਜੀ। ਮੇਰਾ ਮੁੰਡਾ ਵਾ ਮੈਡਮ ਜੀ ਉੱਥੇ।
ਅੱਛਾ, ਮੁੰਡਾ ਹੀ ਰਹਿੰਦਾ ਹੋਰ?
ਮੇਰਾ ਮੁੰਡਾ ਵਾ, ਮੇਰੀ ਨੂੰਹ ਆ, ਨੂੰਹ ਦਾ ਮੁੰਡਾ ਵਾ।
ਅੱਛਾ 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 ਅੱਛਾ, ਸਾਰੇ ਹੀ ਹੈ ਜੀ, ਦਿਖਾਓ ਰਹੋ।
ਹੋਰ ਤੇ ਮੈਡਮ ਜੀ ਮੇਰੀ ਵਹੁਟੀ ਵੀ ਉੱਥੇ ਗਈ ਹੋਈ ਹੈ ਮੈਡਮ ਜੀ।
ਅੱਛਾ ਅੱਛਾ, ਤੁਹਾਡੀ ਵਾਈਫ ਵੀ ਉੱਥੇ ਹੀ ਆ।
ਹਾਂਜੀ ਹਾਂਜੀ, ਮੇਰੀ ਵਹੁਟੀ ਉੱਥੇ ਹੀ ਹੈ।
ਠੀਕ ਹੈ ਜੀ।
ਕੱਲਾ ਕੱਲਾ ਮੁੰਡਾ, ਅਸੀਂ ਤਾਂ ਸੋਚਿਆ ਸੀ ਇੱਥੇ ਉਹਨੂੰ ਰੱਖਾਂਗੇ, ਪੜ੍ਹਾਵਾਂਗੇ ਲਿਖਾਵਾਂਗੇ, ਉਹ ਚੰਗਾ ਬਣਾ ਕੇ ਬੱਚਿਆਂ ਨਾਲ ਅਸੀਂ ਵੀ ਖੇਲਾਂਗੇ।
ਹੂੰ ਹੂੰ ਹੂੰ। ਅੱਛਾ। ਹੂੰ ਹੂੰ।
ਪਰ ਹੋਇਆ ਉਲਟਾ, ਉਹ ਕਹਿੰਦਾ ਜੀ ਮੈਂ ਤੇ ਬਾਹਰ ਹੀ ਜਾਣਾ।
ਅੱਛਾ।
ਕੁੜੀ ਵੀ ਬਾਹਰ ਦੀ ਮਿਲ ਗਈ, ਚਲੋ ਹੈ ਤੇ ਇੱਧਰ ਦੀ, ਪਰ ਚਲੋ ਦੋਨਾਂ ਜਣਿਆਂ ਦੇ ਹਨਾ ਜਿੱਦਾਂ ਵੀ ਹੋ ਗਿਆ ਵਿਆਹ ਵੂ।
ਅੱਛਾ ਜੀ।
ਉਸ ਤੋਂ ਬਾਅਦ ਮੈਡਮ ਜੀ ਕਾਕਾ ਜਦੋਂ ਹੋਇਆ ਉਹਨਾਂ ਦੇ, ਫਿਰ ਸਾਨੂੰ ਕਹਿੰਦੇ ਵੀ ਅਸੀਂ ਤੁਹਾਨੂੰ ਦੋਨਾਂ ਜੀਆਂ ਨੂੰ ਲੈ ਕੇ ਜਾਵਾਂਗੇ।
ਹੂੰ ਹੂੰ ਹੂੰ। ਅੱਛਾ ਜੀ।
ਤੇ ਮੈਡਮ ਜੀ ਦੋਨਾਂ ਜੀਆਂ ਨੂੰ ਲੈ ਕੇ ਜਾਣਾ ਸੀ, ਤੇ ਬਸ ਫਿਰ ਪਤਾ ਨਹੀਂ ਕੀ ਉਹਦੇ ਵਿਚਾਰ ਇਹ ਕਹਿੰਦੇ ਬੇਬੇ ਨੂੰ ਭੇਜ ਦਿਓ।
ਹੂੰ ਹੂੰ। ਅੱਛਾ ਅੱਛਾ।
ਤੇ ਇਸੇ ਕਰਕੇ ਘਰ ਦੀ ਨੂੰ ਲੈ ਕੇ ਆਖਿਆ ਜੀ ਸਾਂਭ ਸੰਭਾਲ ਕਰਿਆ ਕਰੂਗੀ ਬੇਬੇ, ਇੱਥੇ ਕੀ ਕਰਦੀ ਹੈ ਦੱਸ। ਉਹਨੂੰ ਇਹ ਨਹੀਂ ਪਤਾ ਵੀ ਇੱਥੇ ਸਾਰਾ ਕੰਮ ਘਰ ਹੀ ਸੰਭਾਲਣ ਵਾਲੀ ਉਹ ਆ।
ਹੂੰ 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 ਹੂੰ।
ਹੁਣ ਮੈਨੂੰ ਕਹਿੰਦੇ ਵੀ ਤੈਨੂੰ ਵੀ ਲੈ ਜਾਣਾ। ਮੈਨੂੰ ਕਰਦਿਆਂ ਕਰਦਿਆਂ ਆ ਗੁੱਡੀ 4-5 ਸਾਲ ਦਾ ਹੋ ਗਿਆ ਕਾਕਾ। ਆ ਦੇਖ ਲਾ, ਅਸੀਂ ਇੱਥੇ ਬੈਠੇ ਆ, ਉੱਥੇ ਬੈਠੇ।
ਅੱਛਾ ਅੱਛਾ। ਚਲੋ ਕੋਈ ਗੱਲ ਨਹੀਂ ਬਾਬਾ ਜੀ, ਹੁਣ ਤੁਹਾਡੀ ਬਸ ਫਾਈਲ ਸੈਂਡ ਕਰ ਦਿੱਤੀ ਆ ਤੇ ਬਸ ਤੁਹਾਡੇ ਆ ਜਾਣੀ ਆ ਫਾਈਲ।
ਹੁਣ ਤੇ ਬਸੰਤ ਕੌਰ ਨੂੰ ਵੀ ਗਿਆ ਕਿੰਨੇ ਸਾਲ ਹੀ ਹੋ ਗਏ, ਮੈਨੂੰ ਲੱਗਦਾ 4-5 ਸਾਲ ਹੋ ਗਏ ਮੈਡਮ ਜੀ।
ਅੱਛਾ ਅੱਛਾ ਅੱਛਾ।
ਪਹਿਲਾਂ ਤੇ ਮੇਰਾ ਮੁੰਡਾ ਕਹਿੰਦਾ ਸੀ ਮੈਡਮ ਜੀ, ਬਾਪੂ ਤੈਨੂੰ ਵੀ ਲੈ ਕੇ ਜਾਵਾਂਗੇ।
ਹੂੰ ਹੂੰ।
ਫਿਰ ਪਤਾ ਨਹੀਂ ਸਹੁਰੇ ਨੇ ਕਦੀ ਯਾਦ ਹੀ ਨਹੀਂ ਕੀਤਾ।
ਉਹ ਬਾਬਾ ਜੀ, ਅਸਲ ਵਿੱਚ ਪਤਾ ਕੀ ਆ, ਇੱਥੇ ਇੰਡੀਆ ਦੇ ਵਿੱਚ ਨੌਕਰੀਆਂ ਨਹੀਂ ਹੈਗੀਆਂ ਤੇ ਬੱਚਿਆਂ ਨੂੰ ਆਪਣੇ ਮਾਪਿਆਂ ਨੂੰ ਛੱਡ ਕੇ ਬਾਹਰ ਜਾਣਾ ਪੈਂਦਾ ਵਾ। ਨਹੀਂ ਸਮਝੋ ਇਸ ਗੱਲ ਨੂੰ, ਹੈਨਾ।
ਤੇ ਇੱਥੇ ਦਾ ਥੋੜਾ ਸਿਸਟਮ ਵੀ ਇਦਾਂ ਦਾ ਹੀ ਹੈ, ਹਨਾ? ਤਾਂ
ਉਹ ਮੈਡਮ ਜੀ, ਮੇਰਾ ਮੁੰਡਾ ਵੀ ਦੇਖੋ ਕਹਿੰਦਾ, ਬਾਪੂ ਮੈਨੂੰ ਬਾਹਰ ਭੇਜ ਦੇ, ਮੈਨੂੰ ਬਾਹਰ ਭੇਜ ਦੇ, ਇੱਥੇ ਮੈਨੂੰ ਕਿਸੇ ਨਾ ਕਿਸੇ ਚੱਕਰ 'ਚ ਇਹਨਾਂ ਨੇ ਫਸਾ ਕੇ ਪਰੇ ਕਰਨਾ।
ਹਾਂਜੀ ਹਾਂਜੀ, ਸਹੀ ਗੱਲ।
ਉਹ ਅਸੀਂ ਵੀ ਤਾਂ ਹੀ ਉਹ ਬੱਚੇ ਦੇ ਮਗਰ ਲੱਗ ਗਏ, ਕਹਿੰਦੇ ਯਾਰ ਸਹੀ ਆ, ਇੱਥੇ ਕਿਸੇ ਨਾ ਕਿਸੇ ਜ਼ਿਆਦਾ ਕਿਸੇ ਨਸ਼ੇ 'ਚ ਫਸ ਜਾਊਗਾ ਜਾਂ ਕੋਈ ਲੜਾਈ ਲੜ ਝਗੜੇ ਦੇ।
ਹਾਂ, ਉਹ ਅੱਜ ਕੱਲ ਬੱਚੇ ਜ਼ਿਆਦਾ ਥੋੜੇ ਜਿਹੇ ਹੈਗੇ ਹੈ ਨਾ।
ਉਹ ਨਿੱਕੀ ਨਿੱਕੀ ਗੱਲ ਕਰਕੇ ਗੁੱਡੀ ਲੜਾਈ ਵੀ ਬੜੀ ਜਲਦੀ ਕਰ ਲੈਂਦੇ ਨਾ ਬੱਚੇ। ਓਏ ਉਸ ਕਰਕੇ ਅਸੀਂ ਵੀ ਬੱਚਿਆਂ ਦੀ ਗੱਲ ਮੰਨ ਲਈ ਵੀ ਚਲੋ ਠੀਕ ਆ, ਵੀ ਚਲੋ ਬੱਚਾ ਬਾਹਰ ਅਗਰ ਪੜ੍ਹ ਕੇ ਜਾਣਾ ਚਾਹੁੰਦਾ, ਚਲੋ ਚੱਲ।
ਹਾਂਜੀ ਹਾਂਜੀ। ਹੂੰ ਹੂੰ।
ਤੂੰ ਬੀਬੀ ਦੱਸ ਕਿੱਦਾਂ ਬਾਹਰ ਬੂਰ ਜਾਣ ਦਾ ਕਿੱਦਾਂ ਸਹੀ ਹੋ ਬਣ ਜੂਗੀ ਗੱਲ ਕਿਹੜੀ?
ਹਾਂਜੀ ਹਾਂਜੀ।
ਹਲੇ ਮੈਂ ਮੁੰਡੇ ਨੂੰ ਜਾਂ ਆਪਣੇ ਘਰਦਿਆਂ ਨੂੰ ਕਿਸੇ ਨੂੰ ਨਹੀਂ ਦੱਸਿਆ ਵੀ ਮੈਂ ਬਾਹਰ ਆਣਾ।
ਤੇ ਬਾਬਾ ਜੀ, ਤੁਸੀਂ ਇੱਕ ਵਾਰੀ ਉਹਨਾਂ ਨੂੰ ਪੁੱਛ ਤਾਂ ਲੈਣਾ ਸੀਗਾ ਇੱਕ ਵਾਰੀ।
ਉਹ ਗੱਲ ਗੁੱਡੀ ਏਦਾਂ ਵਾ, ਉਹ ਤੇ ਮੈਨੂੰ ਹਰ ਵਾਰੀ ਕਹਿ ਦਿੰਦੇ ਆ ਤੇ ਬਸੰਤ ਕੌਰ ਨੇ ਆਏ ਨਾ, ਬਸੰਤ ਕੌਰ ਨੇ ਆਏ ਨਾ, ਬਾਪੂ ਜੀ ਤੁਸੀਂ ਉੱਥੇ ਰਹੋ, ਬਾਪੂ ਜੀ ਤੁਸੀਂ ਉੱਥੇ ਰਹੋ। ਸਿੱਧੀ ਗੱਲ ਆ ਵੀ ਹੁਣ ਮੇਰਾ ਪਤਾ ਨਹੀਂ ਕਿਹੜੀ ਘੜੀ ਮੈਂ ਜੀਣਾ, ਕਿਹੜੀ ਘੜੀ ਮਰਨਾ। ਉਹ ਮੈਂ ਤੇ ਬਈ ਉਹ ਨਹੀਂ ਆਂਦੀ ਤੇ ਮੈਂ ਸੋਚਿਆ ਮੈਂ ਹੀ ਚੱਲ ਜਾ ਉੱਥੇ।
ਚਲੋ, ਤੁਸੀਂ ਫੋਨ ਤੇ ਉਹਨਾਂ ਨੂੰ ਇੱਕ ਵਾਰੀ ਦੱਸ ਦਿਓ ਕਿ ਮੈਂ ਜਿਹੜੀ ਆ ਫਾਈਲ ਆ ਜਾਣੀ ਤੁਹਾਡੀ, ਹੁਣੀ ਪਤਾ ਲੱਗ ਜਾਣਾ, ਬਸ 5 ਮਿੰਟ ਦੀ ਗੱਲ ਆ ਹੋਰ। ਬਾਬਾ ਜੀ, ਤੁਹਾਡੇ ਬੱਚਿਆਂ ਨੇ ਹਾਲੇ ਤੱਕ ਤੁਹਾਨੂੰ ਬੁਲਾਇਆ ਕਿਉਂ ਨਹੀਂ ਬਾਹਰ? ਸਪਾਂਸਰਸ਼ਿਪ ਵੀ ਤਾਂ ਭੇਜ ਸਕਦੇ ਸੀ।
ਉਹ ਗੁੱਡੀ, ਕਈ ਵਾਰੀ ਮੈਂ ਕਿਹਾ ਉਹ ਜੇ ਬਸੰਤ ਕੌਰ ਨੂੰ ਨਹੀਂ ਭੇਜਣਾ ਤਾਂ ਮੈਨੂੰ ਲੈ ਜਾਓ ਉੱਥੇ। ਅੱਗੋਂ ਪਤਾ ਕੀ ਕਹਿੰਦਾ? ਉਹ ਕਹਿੰਦਾ ਬਾਪੂ ਜੀ ਇੱਕ ਮੁੰਡਾ ਵਾ, ਉਹ ਬੇਬੇ ਸੰਭਾਲੀ ਜਾਂਦੀ ਆ।
ਅੱਛਾ।
ਨਾ ਦੱਸ, ਉਹ ਬੱਚਾ ਜਿੰਨੀ ਦੇਰ ਕੋਈ ਦੂਜਾ ਨਹੀਂ ਆਊਗਾ ਤੇ ਮੈਂ ਵੀ ਨਹੀਂ ਜਾ ਸਕਦਾ। ਉਹ ਮੈਂ ਤੇ ਕਿਹਾ ਉਹ ਕੋਈ ਗੁਆਂਢੀਆਂ ਦਾ ਬੱਚਾ ਆਏਗਾ ਤੇ ਉਹਨੂੰ ਪਾਲਣ ਲਈ ਮੈਂ ਆ ਜਾਣਾ ਬਾਹਰ।
ਹਾਂਜੀ ਹਾਂਜੀ ਬਾਬਾ ਜੀ, ਕੋਈ ਗੱਲ ਨਹੀਂ, ਤੁਸੀਂ ਦਿਲ ਹੌਲਾ ਨਾ ਕਰੋ, ਕੋਈ ਗੱਲ ਨਹੀਂ ਜੀ, ਕੋਈ ਗੱਲ
ਬੀਬੀ, ਕਈ ਵਾਰੀ ਮੈਂ ਕਈ ਦਫ਼ਤਰਾਂ ਦੇ ਵਿੱਚ ਚੱਕਰ ਲਾਏ ਆ, ਕੋਈ ਨਾ ਕੋਈ ਮੈਨੂੰ ਬਹਾਨਾ ਮਾਰ ਦਿੰਦੇ, ਬਾਪੂ ਜੀ ਤੁਹਾਨੂੰ ਆਹ ਨਹੀਂ ਸਹੀ। ਕਦੀ ਪਿਛਲੀ ਹਸਪੀਟਲ 'ਚ ਰਿਪੋਰਟਾਂ ਵੀ ਮੈਂ ਸਾਰੀਆਂ ਸਹੀ ਸੀ, ਮੈਨੂੰ ਤਾਂ ਸਮਝ ਨਹੀਂ ਆਉਂਦਾ ਇਹ ਵੀਜ਼ਾ ਦਫ਼ਤਰ ਵਾਲੇ ਸਾਨੂੰ ਭੇਜ ਕੇ ਕਿਉਂ ਨਹੀਂ ਰਾਜੀ ਹੈਗੇ।
ਨਹੀਂ। ਨਹੀਂ ਬਾਬਾ ਜੀ, ਤੁਹਾਡੇ ਸਾਰੀਆਂ ਸਹੀ ਆ, ਸਾਰੀਆਂ ਤੁਹਾਡੀਆਂ ਮੈਡੀਕਲ ਰਿਪੋਰਟਾਂ ਵੀ ਸਹੀ ਆ, ਸਾਰਾ ਕੁਝ ਸਹੀ ਆ, ਬਸ ਤੁਸੀਂ ਆ ਜਾਣਾ, ਤੁਹਾਡਾ ਵੀਜ਼ਾ ਹੁਣੀ ਪਤਾ ਲੱਗ ਜਾਣਾ। ਫਾਈਲ ਭੇਜੀ ਹੋਈ ਆ, ਫਾਈਲ ਭੇਜਤੀ ਹੋਈ ਬਾਬਾ ਜੀ ਮੈਂ।
ਚਲੋ ਜੇ ਵਾਹਿਗੁਰੂ ਨੇ ਸੁਣੀ ਤੇ ਚੱਲ ਜਾਂਗੇ। ਪੈਸੇ ਪੂਸੇ ਮੈਂ ਇਕੱਠੇ ਕੀਤੇ ਆ ਬੀਬੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਅੱਛਾ ਅੱਛਾ।
ਤੇ ਐਤਕੀ ਫਸਲ ਵੀ ਚੰਗੀ ਹੋ ਗਈ ਆ ਤੇ ਮੈਂ ਸੋਚਦਾ ਚੱਲ ਚੁੱਪ ਚਪੀਤੇ ਜਾ ਕੇ ਆਨਾ ਮੈਂ ਐਤਕੀ।
ਅੱਛਾ ਅੱਛਾ।
ਆਹੋ, ਜੇ ਫਿਰ ਉਹ ਨਹੀਂ ਆਂਦੇ ਤੇ ਅਸੀਂ ਚੱਲ ਜਾਂਦੇ ਆ। ਮੈਂ ਤੇ ਵਿਕਟਰ ਨੇ ਚੱਲ ਜਾਣਾ ਵਾ ਮੈਡਮ ਜੀ ਆਪੇ ਤੂੰ।
ਹਾਂ। ਅੱਛਾ ਅੱਛਾ।
ਹਾਂਜੀ।
ਵਿਕਟਰ ਸਰ, ਵਿਕਟਰ ਦੀ ਵੀ ਫਾਈਲ ਲਾਣੀ ਆ?
ਹਾਂਜੀ ਹਾਂਜੀ, ਸਾਡੇ ਦੋਨਾਂ ਦੀ ਲਾਣੀ ਹੈ ਜੀ, ਵਿਕਟਰ ਤੇ ਮੈਂ ਇਕੱਠੇ ਹੀ ਜਾਣਾ ਜੀ।
ਲਓ ਸਰ, ਆ ਗਈ ਤੁਹਾਡੀ ਅਪਰੂਵਲ।
ਅੱਛਾ ਮੈਡਮ ਜੀ।
ਵਧਾਈਆਂ ਤੁਹਾਨੂੰ ਬਹੁਤ ਬਹੁਤ।
ਨਹੀਂ ਮੈਡਮ ਜੀ, ਹੁਣ ਮੈਂ ਤੇ ਵਿਕਟਰ ਜਾ ਸਕਦੇ ਇਹਦਾ ਮਤਲਬ?
ਹਾਂਜੀ ਹਾਂਜੀ, ਬਸ ਤੁਸੀਂ ਇਦਾਂ ਕਰੋ, ਵਿਕਟਰ ਦੇ ਵੀ ਮੈਨੂੰ ਕਾਗਜ਼ ਦੇ ਦਿਓ ਤੇ ਵਿਕਟਰ ਦੀ ਵੀ ਆਪਾਂ ਫਾਈਲ ਲਾ ਦਿੰਨੇ ਆ।
ਅੱਛਾ ਜੀ। ਹਾਂ ਮੈਡਮ ਜੀ, ਲਾ ਦਿਓ ਦੋਨੇ, ਮੈਂ ਤੁਹਾਨੂੰ ਪੈਸੇ ਜਿੰਨੇ ਹੋਊਗੇ, ਪੈਸਿਆਂ ਦਾ ਫਿਕਰ ਨਹੀਂ ਕਰਨਾ ਤੁਸੀਂ ਮੈਡਮ ਜੀ। ਬਸੰਤ ਕੌਰ, ਮੈਂ ਆਪਣੇ ਮੁੰਡੇ ਨੂੰ ਦੇਖੂੰਗਾ, ਆਪਣੀ ਨੂੰਹ ਨੂੰ ਵੇਖੂੰਗਾ ਮੈਂ।
ਕੋਈ ਗੱਲ ਨਹੀਂ, ਤੁਸੀਂ ਹੌਸਲਾ ਰੱਖੋ, ਬਸ ਤੁਸੀਂ ਟਿਕਟ ਲੈਣੀ ਤੇ ਚੱਲ ਜਾਣਾ। ਜਦੋਂ ਤੁਹਾਡਾ ਦਿਲ ਕਰੂਗਾ ਟਿਕਟ ਸਾਨੂੰ ਦੱਸ ਦਿਓ, ਅਸੀਂ ਤੁਹਾਡੀ ਟਿਕਟ ਬਣਾ।
ਕਦੀ ਸੋਚਿਆ ਨਹੀਂ ਸੀ ਜਿੰਨਾ ਬੱਚਿਆਂ ਨੂੰ ਅਸੀਂ ਏਡੇ ਵੱਡੇ ਕਰਕੇ, ਜਵਾਨ ਕਰਕੇ ਬਾਹਰ ਨੌਕਰੀਆਂ ਕਰਨ ਲਈ ਭੇਜਿਆ, ਓਏ ਉਹੀ ਬੱਚੇ ਸਾਨੂੰ ਅਲੱਗ ਕਰ ਦੇਣਗੇ ਬੁੱਢੇ ਬਾਰੇ।
ਉਹ ਨਹੀਂ ਨਹੀਂ ਬਾਬਾ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਹੌਸਲਾ ਰੱਖੋ, ਹੌਸਲਾ ਰੱਖੋ ਬਾਬਾ ਜੀ, ਹੌਸਲਾ ਰੱਖੋ। ਹੁਣ ਤੇ ਤੁਹਾਡਾ ਵੀਜ਼ਾ ਲੱਗ ਗਿਆ ਬਾਬਾ ਜੀ।
ਆ ਰਿਹਾ, ਆ ਰਿਹਾ ਪੁੱਤਰਾ, ਮੈਂ ਆ ਰਿਹਾ, ਆ ਰਿਹਾ ਬਸੰਤ ਕੌਰ, ਮੈਂ ਆ ਰਿਹਾ। ਦੇਖੀ ਜਾ, ਕਾਕੇ ਨੂੰ ਵੀ ਮਿਲੂੰਗਾ।
ਹਾਂਜੀ ਹਾਂਜੀ।
ਮੇਰਾ ਮੁੰਡਾ ਕਹਿੰਦੇ ਐਡਾ ਵੱਡਾ ਹੋ ਗਿਆ, ਐਡਾ ਵੱਡਾ।
ਅੱਛਾ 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 ਅੱਛਾ, ਠੀਕ ਹੈ ਬਾਬਾ ਜੀ, ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ।
ਵਾਹ ਵਾਹਿਗੁਰੂ ਵਾਹ, ਤੇਰਾ ਬਹੁਤ ਬਹੁਤ ਸ਼ੁਕਰ ਆ, ਤੂੰ ਮੇਰਾ ਵੀਜ਼ਾ ਲਵਾਤਾ। ਮੈਂ ਪਿੱਛੇ ਦੋ ਤਿੰਨ ਵਾਰੀ ਹੋ ਗਿਆ, ਮੇਰਾ ਵੀਜ਼ਾ ਨਹੀਂ ਸੀ ਲੱਗਦਾ, ਉਹ ਮੈਨੂੰ ਲਿਜਾਣਾ ਨਹੀਂ ਚਾਹੁੰਦੇ ਸੀ ਤੇ ਮਿੱਤਰੋ ਮੇਰਾ ਬਣਦਾ ਸੀ। ਹੁਣ ਤੂੰ ਮੈਨੂੰ ਦੇਤਾ ਵੀਜ਼ਾ, ਹੁਣ ਮੈਂ ਪੱਕਾ ਜਾਊਂਗਾ। ਮੈਡਮ ਜੀ ਕਰੋ ਤਿਆਰੀ, ਮੈਡਮ ਜੀ ਕਰੋ, ਮੇਰੀ ਤੇ ਵਿਕਟਰ ਦੀ ਕਰੋ ਤਿਆਰੀ।
ਹਾਂਜੀ ਬਾਬਾ ਜੀ, ਤੁਸੀਂ ਮੈਨੂੰ ਵਿਕਟਰ ਦੇ ਕਾਗਜ਼ ਤਾਂ ਦਿਓ।
ਮੈਡਮ ਜੀ, ਵਿਕਟਰ ਦੇ ਕਾਗਜ਼ ਦੀ ਕੀ ਲੋੜ ਆ?
ਕਿਉਂ, ਵਿਕਟਰ ਦੇ ਕਾਗਜ਼ ਨਹੀਂ ਤੁਸੀਂ ਬਣਾਏ ਹੋਏ?
ਉਹ ਮੈਡਮ ਜੀ, ਵਿਕਟਰ ਦੇ ਕਾਗਜ਼ਾਂ ਦਾ ਕੀ ਕਰਨਾ? ਮੈਡਮ ਜੀ, ਮੇਰੇ ਤੇ ਪਾਸਪੋਰਟ ਹੈਗਾ, ਤੁਸੀਂ ਮੇਰੇ ਪਾਸਪੋਰਟ ਦੇ ਵਿੱਚ ਲਿਖ ਦਿਓ ਵਿਕਟਰ ਮੇਰੇ ਨਾਲ ਚੱਲਾ ਵਾ।
ਵੀ ਏਦਾਂ ਨਹੀਂ ਜੀ, ਜਿਹੜਾ ਵੀ ਬੱਚਾ ਜੇ ਤੁਹਾਡਾ, ਉਹ ਕੀ ਲੱਗਦਾ ਜੀ?
ਉਹ ਮੇਰਾ ਕੁੱਤਾ ਵਾ ਮੈਡਮ ਜੀ ਵਿਕਟਰ।
ਓਹੋ ਬਾਬਾ ਜੀ, ਉਹ ਵਿਕਟਰ ਤੁਹਾਡਾ ਕੁੱਤਾ ਵਾ?
ਉਹ ਮੈਡਮ ਜੀ, ਕੁੱਤਾ ਤੇ ਤੁਹਾਨੂੰ ਮੈਂ ਕਹਿਤਾ, ਪਰ ਉਹਨੂੰ ਮੈਂ ਕੁੱਤਾ ਨਹੀਂ ਸਮਝਦਾ, ਮੈਂ ਉਹਨੂੰ ਆਪਣਾ ਪੁੱਤ ਸਮਝਦਾ।
ਬਾਬਾ ਜੀ, ਉਹਦਾ ਜਿਹੜਾ ਕੁੱਤਾ ਹੈ ਨਾ, ਉਹਨੂੰ ਲਿਜਾਣ ਦਾ ਪ੍ਰੋਸੀਜਰ ਹੋਰ ਹੁੰਦਾ, ਉਹ ਤੁਹਾਡੇ ਨਾਲ ਨਹੀਂ ਜਾ ਸਕਦਾ ਹਾਲੇ।
ਲੈ ਮੈਡਮ ਜੀ, ਆਹ ਤੁਸੀਂ ਕੀ ਗੱਲ ਕਰਦੀ, ਏਡੀ ਮੁਸ਼ਕਲ ਹੁਣ ਮੇਰੀ ਫਾਈਲ ਲੱਗੀ ਆ, ਮੈਨੂੰ ਅਪਰੂਵਲ ਮਿਲੀ ਹੈ ਤੇ ਹੁਣ ਤੁਸੀਂ ਕਹਿੰਦੇ ਮੈਂ ਨਾਲ ਆਪਣੇ ਉਹਨੂੰ ਪੁੱਤ ਨੂੰ ਵੀ ਨਹੀਂ ਜਾ ਸਕਦਾ।
ਬਾਬਾ ਜੀ, ਇਹ ਹਾਲੇ ਨਹੀਂ ਜਾ ਸਕਦਾ, ਇਹਦੇ ਲਈ ਅਲੱਗ ਫਾਈਲ ਬਣਾਉਣੀ ਪੈਣੀ ਹੈ, ਇਹਦੇ ਬਾਰੇ ਪਰਮਿਸ਼ਨ ਲੈਣੀ ਪੈਂਦੀ ਹੈ ਪਹਿਲਾਂ ਸਰਕਾਰ ਕੋਲੋਂ, ਫੇਰ ਇਹ ਜਾਊਗਾ। ਚਲੇ ਜਾਊਗਾ, ਪਰ ਹਾਲੇ ਨਹੀਂ ਜਾ
ਉਹ ਮੈਡਮ ਜੀ, ਤੁਹਾਨੂੰ ਨਹੀਂ ਪਤਾ, ਜਦੋਂ ਸਾਰੇ ਖਾਨਦਾਨ ਨੇ ਮੇਰਾ ਸਾਥ ਛੱਡ ਦਿੱਤਾ ਸੀ ਨਾ, ਇਹੋ ਹੀ ਵਿਕਟਰ ਨੇ ਮੇਰਾ ਸਾਥ ਦਿੱਤਾ। ਮੇਰੇ ਨਾਲ ਸੌਂਦਾ ਸੀ, ਮੇਰੀ ਹਰ ਗੱਲ ਪੂਰੀ ਕਰਦਾ ਸੀ। ਓਏ ਓਏ, ਅਸਲੀ ਪੁੱਤ ਤੇ ਮੇਰਾ ਇਹ, ਤੇ ਮੈਂ ਕਿਵੇਂ ਛੱਡ ਜਾਵਾਂ?
ਜੀ, ਇਹ ਹਾਲੇ ਨਹੀਂ ਜਾ ਸਕਦਾ, ਇਹਦੇ ਲਈ ਅਲੱਗ ਫਾਈਲ ਬਣਾਉਣੀ ਪੈਣੀ ਹੈ, ਇਹਦੇ ਬਾਰੇ ਪਰਮਿਸ਼ਨ ਲੈਣੀ ਪੈਂਦੀ ਹੈ ਪਹਿਲਾਂ ਸਰਕਾਰ ਕੋਲੋਂ, ਫੇਰ ਇਹ ਜਾਊਗਾ। ਚਲੇ ਜਾਊਗਾ, ਪਰ ਹਾਲੇ ਨਹੀਂ ਜਾ ਸਕਦਾ, ਹਾਲੇ ਤੁਹਾਨੂੰ ਵੇਟ ਕਰਨੀ ਪੈਣੀ।
ਮੈਡਮ ਜੀ, ਜੇ ਨਹੀਂ ਜਾ ਸਕਦਾ, ਮੈਡਮ ਜੀ, ਜੇ ਮੇਰਾ ਵਿਕਟਰ ਨਹੀਂ ਜਾ ਸਕਦਾ ਤਾਂ ਮੈਂ ਉੱਥੇ ਜਾ ਕੇ ਕੀ ਕਰਨਾ?
ਇਹ ਤੇ ਮੇਰਾ ਪੁੱਤ ਮੇਰੇ ਨਾਲ ਹੀ ਜਾਊਗਾ। ਜੇ ਉਹ ਮੇਰੇ ਬਿਨਾਂ ਜੀ ਸਕਦੇ ਨੇ ਤੇ ਮੈਂ ਵੀ ਜੀ ਸਕਦਾ ਉਹਨਾਂ ਬਿਨਾਂ, ਮੈਂ ਵੀ ਜੀ ਸਕਦਾ ਉਹਨਾਂ ਬਿਨਾਂ।
ਬਾਬਾ ਜੀ, ਤੁਹਾਡਾ ਵੀਜ਼ਾ ਲੱਗ ਗਿਆ ਵਾ ਤੇ ਤੁਸੀਂ ਇਸ ਜਾਨਵਰ ਦੇ ਕਰਕੇ ਆਪਣੀ ਫੈਮਿਲੀ ਕੋਲ ਨਹੀਂ ਜਾਣਾ। ਕੁਛ ਇਦਾਂ ਦੇ ਵੀ ਰਿਸ਼ਤੇ ਹੁੰਦੇ ਨੇ ਜਿਹੜੇ ਕਿ ਹੱਡ ਮਾਸ ਦੇ ਹੁੰਦੇ ਨੇ, ਜਿਹੜੇ ਕਿ ਸਾਡੇ ਖੂਨ ਦੇ ਰਿਸ਼ਤੇ ਹੁੰਦੇ ਨੇ, ਉਹ ਵੀ ਸਾਨੂੰ ਛੱਡ ਕੇ ਚਲ ਜਾਂਦੇ ਨੇ। ਪਰ ਇੱਕ ਇਹ ਰਿਸ਼ਤਾ ਦੇਖਿਆ ਹੈ, ਇੱਕ ਜਾਨਵਰ ਤੇ ਇੱਕ ਮਨੁੱਖ ਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਗਗਨ ਸੇਖੋਂ manoj chitrakar family ਵੱਲੋਂ ਤੁਹਾਡਾ ਹਾਰਦਿਕ ਸਵਾਗਤ ਕਰਦੀ ਹਾਂ।
ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਵਾਤਾਵਰਣ ਤੇ ਇੱਕ ਵੀਡੀਓ ਬਣਾਈ ਹੈ। 21ਵੀਂ ਸਦੀ ਦੀ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਅਸੀਂ ਸਭ ਫੇਸ ਕਰ ਰਹੇ ਹਾਂ, ਉਹ ਹੈ global warming ਦੀ। ਦਰਸ਼ਕੋ, global warming ਦੀ ਸਮੱਸਿਆ ਤੋਂ ਨਿਜਾਤ ਪਾਉਣ ਲਈ ਸਾਨੂੰ ਘੱਟ ਤੋਂ ਘੱਟ ਬਿਜਲੀ, ਪਾਣੀ, ਕੋਲਾ, ਗੈਸਾਂ ਦਾ ਘੱਟ ਤੋਂ ਘੱਟ ਇਸਤੇਮਾਲ ਕਰਨਾ ਪਵੇਗਾ ਤੇ ਜੋ ਕਿ ਤਾਪਮਾਨ ਦੇ ਵਿੱਚ ਵਾਧਾ ਕਰਦੀਆਂ ਹਨ।
ਕਿਉਂਕਿ ਦੋਸਤੋ, ਇਹ ਟੈਂਪਰੇਚਰ ਦਾ ਵਾਧਾ, ਇਹ ਵਾਧਾ ਜਿਹੜਾ ਹੈਗਾ ਸਾਡੇ ਗਲੇਸ਼ੀਅਰ ਦੇ ਉੱਪਰ ਪਈ ਬਰਫ਼ ਜਿਹੜੀ ਆ ਉਹਨੂੰ ਪਿਘਲਾ ਕੇ ਸਮੁੰਦਰਾਂ ਦੇ ਵਿੱਚ ਸੁੱਟੀ ਜਾ ਰਿਹਾ ਹੈ ਤੇ ਸਮੁੰਦਰਾਂ ਦੇ ਲਾਗੇ ਛਾਗੇ ਜਿੰਨੀਆਂ ਵੀ ਬਸਤੀਆਂ ਜਾਂ ਸ਼ਹਿਰ ਵਸਦੇ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਖਤਰਾ ਤੇ ਡੁੱਬ ਵੀ ਰਹੇ।
ਇਸ ਸਮੱਸਿਆ ਕਰਕੇ ਹੀ ਬਹੁਤ ਥਾਵਾਂ ਤੇ ਭੂਚਾਲ, ਤੂਫਾਨ ਤੇ ਸੋਕਾ ਪੈ ਰਿਹਾ ਹੈ। ਦਰਸ਼ਕੋ, ਆਸ ਹੈ ਕਿ ਤੁਹਾਨੂੰ ਸਾਡੀ ਇਹ ਮੋਟੀਵੇਸ਼ਨਲ ਵੀਡੀਓ ਬਹੁਤ ਪਸੰਦ ਆਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ। ਸੋਹਣੇ ਸੋਹਣੇ ਕਮੈਂਟ ਕਰੋ ਤਾਂ ਕਿ ਅਸੀਂ ਹੋਰ ਵਧੀਆ ਮੋਟੀਵੇਸ਼ਨਲ ਵੀਡੀਓ ਬਣਾ ਸਕੀਏ। ਇਸੇ ਆਸ ਦੇ ਨਾਲ ਮੈਂ ਗਗਨ ਸੇਖੋਂ manoj chitrakar family ਵੱਲੋਂ ਤੁਹਾਡੇ ਤੋਂ ਆਗਿਆ ਚਾਹੁੰਦੀ ਹਾਂ। Thanks for watching.
ਰੁੱਖ ਲਗਾਓ, ਰੁੱਖ ਬਚਾਓ।